ਪਰਾਲੀ ਨੂੰ ਅੱਗ ਲਗਾਉਣਾ ਖਤਰਨਾਕ ਹੈ। ਇਸ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਤੇ ਸਾਹ ਲੈਣਾ ਔਖਾ ਹੋਇਆ ਪਿਆ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸਰਦਾਰ ਜਸਵੰਤ ਸਿੰਘ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਡਾਇਰੈਕਟਰ ਪੰਜਾਬ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਪਰਾਲੀ ਨੂੰ ਅੱਗ ਲਗਾਉਣ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ ਤੇ ਮਨੁੱਖੀ ਸਿਹਤ ਤੇ ਇਸ ਧੂੰਏਂ ਨਾਲ ਮਾੜਾ ਪ੍ਰਭਾਵ ਪੈਂਦਾ ਹੈ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਪਰਾਲੀ ਨੂੰ ਅੱਗ ਨਾ ਲਗਾਉਣ।
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਮਾਧਿਅਮ ਨਾਲ ਹੀ ਮੈਂ ਇਹ ਕਹਿਣਾ ਚਾਹੂੰਗਾ ਕਿ ਖੇਤੀਬਾੜੀ ਵਿਭਾਗ ਕਿਸਾਨਾਂ ਦੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਪਿਛਲੇ ਸਾਲਾਂ ਦੇ ਵਿੱਚ ਅਸੀਂ ਪਰਾਲੀ ਪ੍ਰਬੰਧਨ ਲਈ ਇੱਕ ਲੱਖ ਸਤਾਰਾਂ ਹਜ਼ਾਰ ਛੇ ਸੌ ਬਹੱਤਰ ਮਸ਼ੀਨਾਂ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦਿੱਤੀਆਂ। ਇਸ ਸਾਲ ਅਸੀਂ ਇਹਨਾਂ ਮਸ਼ੀਨਾਂ ਦੇ ਵਿੱਚ ਤੇਈ ਹਜ਼ਾਰ ਮਸ਼ੀਨਾਂ ਹੋਰ ਜੋੜਨ ਜਾ ਰਹੇ ਹਾਂ, ਜੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਤੇਈ ਹਜ਼ਾਰ ਫੀਲਡ ਦੇ ਵਿੱਚ ਜਾ ਕੇ ਪਰਾਲੀ ਦਾ ਪ੍ਰਬੰਧਨ ਕਰਨਗੀਆਂ। ਇਸ ਦੇ ਮਸ਼ੀਨਾਂ ਦੇ ਵਿੱਚ ਇਸ ਵਾਰ ਅਸੀਂ ਐਕਸ ਸੀ ਟੂ ਨੂੰ ਵੀ ਬੜ੍ਹਾਵਾ ਦਿੱਤਾ ਹੈਗਾ, ਤਾਂ ਜੋ ਕਿ ਜਿਹੜਾ ਹੈਗਾ ਪਰਾਲੀ ਨੂੰ ਬੇਲਰ ਜਿਹੜੇ ਹੈਗੇ ਨੇ ਤੇ ਰੇਕ ਅਸੀਂ ਦਿੱਤੇ ਹੈਗੇ ਨੇ ਸਬਸਿਡੀ ਦੇ ਉੱਤੇ, ਉਹ ਜਿਹੜੇ ਹੈਗੇ ਨੇ ਖੇਤਾਂ ਦੇ ਵਿੱਚ ਜਾ ਕੇ ਪਰਾਲੀ ਨੂੰ ਦੀਆਂ ਗੱਠਾਂ ਬਣਾ ਕੇ ਉਹ ਉਹਨਾਂ ਯੂਨਿਟਾਂ ਤੱਕ ਪਹੁੰਚਾਉਣਗੇ ਜਿਹੜੀ ਕਿ ਪਰਾਲੀ ਨੂੰ ਯੂਜ਼ ਕਰਦੇ ਨੇ ਐਨਰਜੀ ਲਈ, ਜਾਂ ਉਹ ਯੂਨਿਟ ਜਿਹੜੇ ਕਿ ਪਰਾਲੀ ਦੀ ਜਿਹੜੀ ਜਿਨ੍ਹਾਂ ਨੇ ਆਪਣੀਆਂ ਫਰਨਿਸਿਸ ਚੇਂਜ ਕਰਕੇ ਪਰਾਲੀ ਦੇ ਉੱਤੇ ਕਰ ਲਈਆਂ।
ਸਰ, ਤੁਸੀਂ ਤੇਈ ਹਜ਼ਾਰ ਮਸ਼ੀਨਾਂ ਕਿਸਾਨਾਂ ਨੂੰ ਦੇਣ ਜਾ ਰਹੇ ਹੋ, ਇਹਦੇ ਵਿੱਚ ਕੀ ਸਬਸਿਡੀ ਹੋਊਗੀ?
ਮੈਡਮ, ਜਿਹੜੀਆਂ ਤੇਈ ਹਜ਼ਾਰ ਮਸ਼ੀਨਾਂ ਅਸੀਂ ਪ੍ਰੋਵਾਈਡ ਕਰਾਉਣ ਜਾ ਰਹੇ ਹਾਂ ਕਿਸਾਨਾਂ ਨੂੰ, ਉਹਨਾਂ ਨੂੰ ਅਸੀਂ ਪੰਜਾਹ ਪੰਜਾਹ ਜਿਹੜਾ ਹੈਗਾ ਉਹ ਇੰਡੀਵਿਜੂਅਲ ਕਿਸਾਨ ਹੈਗਾ, ਅਤੇ ਜਿਹੜੇ ਗਰੁੱਪਸ ਹੈਗੇ ਨੇ ਜਾਂ ਕਸਟਮ ਹਾਇਰਿੰਗ ਸੈਂਟਰਸ ਹੈਗੇ ਨੇ, ਪੰਚਾਇਤਾਂ ਹੈਗੀਆਂ ਨੇ, ਜਾਂ ਸਾਡੇ ਜਿਹੜੇ ਫਾਰਮਰ ਪ੍ਰੋਡਿਊਸਰ ਗਰੁੱਪ ਹੈਗੇ ਨੇ, ਉਹਨਾਂ ਨੂੰ ਅਸੀਂ ਅੱਸੀ ਵੀਹ ਦੇ ਉੱਤੇ ਮਸ਼ੀਨਾਂ ਜਿਹੜੀਆਂ ਹੈਗੀਆਂ ਪ੍ਰੋਵਾਈਡ ਕਰਾਵਾਂਗੇ। ਅੱਸੀ ਪਰਸੈਂਟ ਜਿਹੜੇ ਕਸਟਮ ਹਾਇਰਿੰਗ ਸੈਂਟਰਸ ਜਾਂ ਕੋਆਪਰੇਟਿਵ ਸੁਸਾਇਟੀਜ਼ ਹੈਗੀਆਂ ਨੇ, ਉਹਨਾਂ ਨੂੰ ਅੱਸੀ ਪਰਸੈਂਟ ਪੰਜਾਬ ਸਰਕਾਰ ਵੱਲੋਂ ਹਿੱਸਾ ਉਹਨਾਂ ਦਾ ਪਾਇਆ ਜਾਏਗਾ ਅਤੇ ਵੀਹ ਪਰਸੈਂਟ ਉਹ ਆਪਣੇ ਵੱਲੋਂ ਪਾਉਣਗੇ। ਇਸੇ ਤਰ੍ਹਾਂ ਜਿਹੜੇ ਇੰਡੀਵਿਜੂਅਲ ਕਿਸਾਨ ਨੇ, ਉਹਨਾਂ ਦਾ ਪੰਜਾਹ ਪਰਸੈਂਟ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਰਕਮ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਏਗੀ ਅਤੇ ਪੰਜਾਹ ਪਰਸੈਂਟ ਹਿੱਸਾ ਉਹਨਾਂ ਵੱਲੋਂ ਆਪਣਾ ਪਾਇਆ ਜਾਏਗਾ। ਇਸੇ ਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਸਰਫੇਸ ਸੀਡਰ ਨਾਂ ਦੀ ਇਜਾਦ ਕੀਤੀ ਹੈ। ਉਹਨੂੰ ਅਸੀਂ ਜਿਹੜਾ ਹੈਗਾ ਉਹ ਪੰਜਾਹ ਪੰਜਾਹ ਸਬ ਸਬਸਿਡੀ ਦੇ ਉੱਤੇ ਦੇ ਰਹੇ ਹੈਗੇ ਹਾਂ, ਜਿਹੜੀ ਕਿ ਮੈਕਸੀਮਮ ਅਸੀਂ ਚਾਲੀ ਹਜ਼ਾਰ ਸਬਸਿਡੀ ਇੱਕ ਮਸ਼ੀਨ ਦੇ ਉੱਤੇ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ। ਅਤੇ ਉਹਦਾ ਮਸ਼ੀਨ ਜਿਹੜੀ ਹੈਗੀ ਆ ਉਹ ਹਰ ਇੱਕ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਉਪਲਬਧ ਹੋਏਗੀ, ਹਰ ਇੱਕ ਕਸਟਮ ਹਾਇਰਿੰਗ ਸੈਂਟਰ ਦੇ ਵਿੱਚ ਉਪਲਬਧ ਹੋਏਗੀ। ਅਤੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਸ ਮਸ਼ੀਨ ਦਾ ਵੱਧ ਤੋਂ ਵੱਧ ਲਾਹਾ ਲੈਣ ਅਤੇ ਕਣਕ ਦੀ ਬਿਜਾਈ ਉਸ ਮਸ਼ੀਨ ਨਾਲ ਕਰਨ।
ਸਰ, ਜਿਸ ਤਰ੍ਹਾਂ ਕਿ ਕਿਸਾਨ ਕਈ ਵਾਰੀ ਖੇਤ ਨੂੰ ਅੱਗ ਲਾ ਦਿੰਦੇ ਆ, ਇਹਦੇ ਵਿੱਚ ਕੋਈ ਮੋਬਾਇਲ ਸਕੀਮਾਂ ਵੀ ਤੁਸੀਂ ਕੀਤੀਆਂ ਨੇ ਗੱਡੀਆਂ ਦੀ?
ਹਾਂਜੀ ਮੈਡਮ, ਅਸੀਂ ਇਸ ਦੇ ਲਈ ਜਿਹੜੇ ਹੈਗੇ ਨੇ ਵੱਖ ਹਰ ਇੱਕ ਜ਼ਿਲ੍ਹਾ ਪੱਧਰੀ, ਬਲਾਕ ਪੱਧਰੀ, ਪਿੰਡ ਪੱਧਰੀ ਕੈਂਪ ਵੀ ਲਗਾਏ ਜਾ ਰਹੇ ਨੇ। ਸਾਡੇ ਜ਼ਿਲ੍ਹੇ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਦੋ ਦੋ ਮੋਬਾਈਲ ਵੈਨਾਂ ਜਿਹੜੀਆਂ ਹੈਗੀਆਂ ਨੇ ਕਿ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਸੁਨੇਹਾ ਦੇਣ ਲਈ ਇਹ ਜਿਹੜੀਆਂ ਹੈਗੀਆਂ ਨੇ ਹਰ ਹਰ ਪਿੰਡ ਜਿਹੜੀਆਂ ਘੁੰਮਦੀਆਂ ਹੈਗੀਆਂ ਨੇ। ਇਸ ਲਈ ਅਸੀਂ ਜਿਹੜੀ ਖੇ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਵਾਰ ਜਿਹੜਾ ਹੈਗਾ ਆਪਣੀਆਂ ਜਿਹੜੀਆਂ ਮਸ਼ੀਨਾਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਪਿਛਲੇ ਸਾਲਾਂ ਦੇ ਵਿੱਚ ਅਤੇ ਇਸ ਸਾਲ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਆਪਣੇ ਖੇਤਾਂ ਦੇ ਵਿੱਚ ਵਰਤੋ ਅਤੇ ਪਰਾਲੀ ਨੂੰ ਅੱਗ ਨਾ ਲਾਓ, ਤਾਂ ਜੋ ਕਿ ਜੇ ਪਰਾਲੀ ਨੂੰ ਅੱਗ ਲਾਵਾਂਗੇ ਸਾਡਾ ਵਾਤਾਵਰਨ ਵੀ ਦੂਸ਼ਿਤ ਹੋਏਗਾ ਅਤੇ ਸਾਡੇ ਜਿਹੜੇ ਮਿੱਤਰ ਕੀੜੇ ਨੇ ਉਹ ਵੀ ਮਰਨਗੇ।